ਰਲ ਮਿਲ ਖੁਸ਼ੀਆਂ ਮਨਾਓ ਜੀ। ਆਇਆ ਜੀ ਮੇਰਾ ਜਨਮ ਗੁਰਾਂ ਦਾ ਮੇਰਾ।
ਜੋ ਬੋਲੇ ਸੋ ਨਿਰਭੈ।
ਅੱਜ ਦਾ ਆਪਣਾ ਨਾਮ ਦੱਸ ਕੇ ਅੱਜ ਦਾ ਪ੍ਰੋਗਰਾਮ।
ਮੇਰਾ ਨਾਮ ਜੁਗਲ ਕਿਸ਼ੋਰ ਤਿਰਾਣਾ, ਮੰਦਰ ਦਾ ਸੇਵਕ। ਹਾਂਜੀ, ਤੇ ਅੱਜ ਗੁਰੂ ਰਵਿਦਾਸ ਪ੍ਰਕਾਸ਼ ਮੰਦਿਰ ਈਸਟ ਮੋਹਨ ਨਗਰ ਸੀ ਬਲਾਕ ਗੁਰੂ ਰਵਿਦਾਸ ਨਵਯੁਗ ਸਭਾ ਵੱਲੋਂ ਅੱਜ ਛੇ ਸੌ ਅਠਤਾਲੀਵੇਂ ਜਨਮ ਦਿਨ ਦੀ ਨਗਰ ਕੀਰਤਨ, ਹਾਂਜੀ, ਸ਼ੋਭਾ ਯਾਤਰਾ ਨਿਕਾਲੀ ਜਾਏਗੀ ਈਸਟ ਮੋਹਨ ਨਗਰ ਪ੍ਰਕਾਸ਼ ਮੰਦਿਰ ਤੋਂ। ਇਹ ਵੱਖ-ਵੱਖ ਇੱਥੋਂ ਪੁਸ਼ਮਪੁਰੇ ਵੱਖ-ਵੱਖ ਬਾਜ਼ਾਰਾਂ ਦੇ ਵਿੱਚ ਹੁੰਦੀ ਹੋਈ ਤੇ ਇਸ ਨਾਲ ਲੱਕੜ ਤੇ ਲੱਕੜ ਮੰਡੀ ਜਾਏਗੀ। ਲੱਕੜ ਮੰਡੀ ਤੋਂ ਬਾਅਦ ਤੇ ਜ- ਜਲਿਆਂ ਵਾਲੇ ਬਾਗ, ਜਲਿਆਂ ਵਾਲੇ ਬਾਗ ਧਰਮ ਸਿੰਘ ਮਾਰਕੀਟ, ਧਰਮ ਸਿੰਘ ਤੋਂ ਮਾਰਕੀਟ ਤੋਂ ਆਪਣਾ ਕਟਰਾ ਜੈਮ ਸਿੰਘ, ਕਟਰਾ ਜੈਮ ਸਿੰਘ ਤੋਂ ਆਪਣਾ ਗੋਦਾਮ ਮਹੱਲਾ, ਗੋਦਾਮ ਤੋਂ ਹਾਲ ਗੇਟ ਤੇ ਸਮਾਪਤੀ ਈਸਟ ਮੋਹਨ ਨਗਰ ਹੋਏਗੀ ਜੀ। ਤੇ ਸਾਰੇ ਮੈਂ ਸ਼ਹਿਰ ਵਾਸੀਆਂ ਨੂੰ ਲੱਖ ਲੱਖ ਵਧਾਈ ਦੇ ਸਾਂ ਦੇਣਾ ਛੇ ਸੌ ਅਠਤਾਲੀਵੇਂ ਜਨਮ ਨਗਰ ਕੀਰਤਨ ਦੀ। ਤੇ ਇਹ ਜਿਹੜੀ ਸ਼ੋਭਾ ਯਾਤਰਾ ਈਸਟ ਮੋਹਨ ਸੀ ਬਲਾਕ ਤੋਂ ਨਿਕਾਲੀ ਜਾਏਗੀ।
ਲੰਗਰ ਦਾ ਇੰਤਜ਼ਾਮ?
ਲੰਗਰ ਦਾ ਇੰਤਜ਼ਾਮ ਕੱਲ ਸਵੇਰ ਤੋਂ ਪੰਜ ਵਜੇ ਤੋਂ ਕੀਰਤਨ ਦਰਬਾਰ ਹੋਏਗਾ ਮੰਦਿਰ ਦੇ ਵਿੱਚ ਤੇ ਔਰ ਲੰਗਰ ਦਾ ਪੂਰਾ ਟੁੱਟ ਲੰਗਰ ਚ ਵਰਤਾਇਆ ਜਾਏਗਾ ਔਰ ਉਸ ਤੋਂ ਬਾਅਦ ਰਾਗੀ ਜੱਥੇ ਲੱਗੇ ਜਾਣਗੇ। ਸਵੇਰ ਤੋਂ ਚੱਲਣਗੇ ਤੇ ਸ਼ਾਮੀ ਬਾਰਾਂ ਇੱਕ ਵਜੇ, ਇੱਕ ਵਜੇ ਵੱਜ ਜਾਣਗੇ, ਦੋ ਦੋ ਵੱਜਣਗੇ ਰਾਤ ਦੇ। ਹਾਂਜੀ, ਅੱਜ ਦੇ ਸ਼ੁਭ ਦਿਹਾੜੇ ਤੇ ਸ਼ਹਿਰ ਵਾਸੀਆਂ ਨੂੰ ਮੈਂ ਲੱਖ ਲੱਖ ਵਧਾਈ ਦਿੰਦਾ ਤੇ ਕੋਟੀ ਕੋਟੀ ਦੇਸ਼ਾਂ ਦੇਸ਼ਾਂ ਵਿਦੇਸ਼ਾਂ ਵਿੱਚ ਵੀ ਵਧਾਈ ਸਾਰਿਆਂ ਨੂੰ।
ਜੋ ਬੋਲੇ ਸੋ ਨਿਰਭੈ, ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਅੱਜ ਜੋ ਕਿ ਸਾਰਿਆਂ ਨੂੰ ਪਤਾ ਹੈ ਕਿ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਛੇ ਸੌ ਅਠਤਾਲੀਵਾਂ ਪ੍ਰਕਾਸ਼ ਗੁਰਪੁਰਬ ਪੂਰੇ ਦੇਸ਼ਾਂ ਵਿਦੇਸ਼ਾਂ ਵਿੱਚ, ਪੂਰੇ ਇੰਡੀਆ ਵਿੱਚ ਬੜੀ ਹੀ ਸ਼ਰਧਾ ਤੇ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਅੱਜ ਦਾ ਜੋ ਕਿ ਨਗਰ ਕੀਰਤਨ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੀ ਪਾਲਕੀ ਸਵਾਰੀ ਨਿਕਾਲੀ ਜਾਏਗੀ। ਮੁਹੱਲਾ ਈਸਟ ਮੋਹਨ ਨਗਰ ਸੀ ਬਲਾਕ ਈਸਟ ਮੋਹਨ ਨਗਰ ਸ਼੍ਰੀ ਗੁਰੂ ਰਵਿਦਾਸ ਪ੍ਰਕਾਸ਼ ਮੰਦਿਰ ਦੀ ਤਰਫੋਂ ਨਗਰ ਕੀਰਤਨ ਦਾ ਆਰੰਭ ਹੋਏਗਾ, ਜੋ ਕਿ ਹੁੰਮ ਹੁਮਾ ਕੇ ਪੂਰੇ ਅੰਮ੍ਰਿਤਸਰ ਸ਼ਹਿਰ ਵਿੱਚੋਂ ਹੁੰਮ ਹੁਮਾ ਕੇ ਵੱਖ-ਵੱਖ ਇਲਾਕਿਆਂ 'ਚ ਹੁੰਦਾ ਹੈ, ਵਾਪਸੀ ਆਪਣੇ ਸਤਿਗੁਰੂ ਰਵਿਦਾਸ ਪ੍ਰਕਾਸ਼ ਮੰਦਿਰ ਵਿੱਚ ਪਹੁੰਚੇਗਾ। ਅਤੇ ਇਸ ਸੰਬੰਧ ਵਿੱਚ ਆਪਾਂ ਪੂਰੇ ਸ਼ਹਿਰ ਨਿਵਾਸੀਆਂ ਨੂੰ, ਪੂਰੇ ਲੋਕਾਂ ਨੂੰ, ਸਾਰਿਆਂ ਨੂੰ, ਸੰਸਾਰ ਨੂੰ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਜਨਮ ਦਿਹਾੜੇ ਦੀ ਲੱਖ ਲੱਖ ਕੋਟੀ ਕੋਟੀ ਵਧਾਈ ਦਿੰਦੇ ਹਾਂ ਅਤੇ ਕੱਲ ਸ਼੍ਰੀ ਗੁਰੂ ਰਵਿਦਾਸ ਪ੍ਰਕਾਸ਼ ਮੰਦਿਰ ਵਿੱਚ ਅਟੂਟ ਲੰਗਰ ਦਾ ਆਯੋਜਨ ਕੀਤਾ ਗਿਆ ਹੈ। ਸੰਗਤਾਂ ਅੱਗੇ, ਮੁਹੱਲਾ ਨਿਵਾਸੀਆਂ ਅੱਗੇ, ਸਾਰਿਆਂ ਅੱਗੇ ਬੇਨਤੀ ਹੈ ਕਿ ਹੁੰਮ ਹੁਮਾ ਕੇ ਮੰਦਿਰ ਵਿੱਚ ਪਹੁੰਚਣ ਦੀ ਕਿਰਪਾਲਤਾ ਕਰਨੀ ਹੈ, ਜੋ ਕਿ ਗੁਰੂ ਮਹਾਰਾਜ ਦਾ ਅਟੂਟ ਲੰਗਰ ਲੱਗਾ ਲਗਾਇਆ ਜਾਏਗਾ ਅਤੇ ਸਵੇਰੇ ਗਿਆਰਾਂ ਵਜੇ ਤੋਂ ਕੀਰਤਨ ਦਰਬਾਰ ਸਜਾਇਆ ਜਾਏਗਾ, ਜੋ ਕਿ ਰਾਤ ਨੂੰ ਬਾਰਾਂ ਵਜੇ ਤੱਕ ਜੋ ਕਿ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਕੇਕ ਕੱਟਿਆ ਜਾਏਗਾ। ਉਸ ਉਪਲਕਸ਼ ਵਿੱਚ ਕੀਰਤਨ ਦਰਬਾਰ ਚੱਲੇਗਾ। ਸਾਰਿਆਂ ਨੂੰ ਖੁੱਲਾ ਸੱਦਾ ਹੈ। ਸਾਰਿਆਂ ਨੂੰ ਕੋਟੀ ਕੋਟੀ ਧੰਨਵਾਦ, ਲੱਖ ਲੱਖ ਵਧਾਈਆਂ ਦਿੰਦੇ ਆਪਾਂ ਆਪਣੀ ਕਮੇਟੀ ਵੱਲੋਂ, ਸਤਿਗੁਰੂ ਰਵਿਦਾਸ ਪ੍ਰਕਾਸ਼ ਮੰਦਿਰ ਦੀ ਤਰਫੋਂ। ਜੈ ਗੁਰਦੇਵ, ਧੰਨ ਗੁਰਦੇਵ।